ਨਾਸ਼ਪਾਤੀ ਬੱਬੂ ਗੋਸ਼ਾਂ ਦੀ ਖੇਤੀ। ਜੀ ਹਾਂ ਕਿਸਾਨ ਵੀਰੋ, ਨਾਸ਼ਪਾਤੀ ਤੇ ਬੱਗੂ ਗੋਸ਼ਾਂ ਦੀ ਖੇਤੀ ਜਿਹੜੀ ਪੰਜਾਬ ਦੇ ਵਿੱਚ, ਖਾਸ ਕਰ ਜੇ ਮੈਂ ਗੱਲ ਕਰਾਂ ਤਾਂ ਫਾਜ਼ਿਲਕਾ ਜ਼ਿਲ੍ਹਾ, ਫਾਜ਼ਿਲਕਾ ਜ਼ਿਲ੍ਹਾ ਮੋਹਰੀ ਇਸ ਖੇਤੀ ਦੇ ਵਿੱਚ। ਸਭ ਤੋਂ ਵੱਧ ਜੇ ਤੁਹਾਨੂੰ ਬਾਗ ਦੇਖਣ ਨੂੰ ਮਿਲਣਗੇ ਬੱਬੂ ਗੋਸ਼ੇ ਤੇ ਨਾਸ਼ਪਾਤੀ ਦੇ ਪੁਰਾਣੇ ਪੁਰਾਣੇ ਬਾਗ, ਜਿਹੜੇ ਪੱਚੀ ਪੱਚੀ ਸਾਲਾਂ ਦੇ ਵੀ ਖੜੇ, ਅੱਠ ਅੱਠ ਸਾਲਾਂ ਦੇ, ਛੇ ਛੇ ਸਾਲਾਂ ਦੇ, ਤਾਂ ਉਹ ਤੁਹਾਨੂੰ ਅਬੋਹਰ ਏਰੀਏ 'ਚ ਦੇਖਣ ਨੂੰ ਮਿਲਣਗੇ। ਤਾਂ ਕਿਸਾਨ ਵੀਰੋ, ਇਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ, ਵੀਡੀਓ ਪੂਰੀ ਦੇਖ ਲਓ, ਬਹੁਤ ਕੰਮ ਦੀ ਵੀਡੀਓ ਆ ਤੁਹਾਡੇ। ਜਿਹੜਾ ਵੀ ਕਿਸਾਨ ਵੀਰ ਘਰੇ ਕੋਈ ਆਪਦੇ ਗਾਰਡਨ ਦੇ ਵਿੱਚ ਜਾਂ ਕੋਈ ਮਤਲਬ ਕਿਸੇ ਦੇ ਬਾਹਰ-ਬਾਹਰ ਘਰ ਹੈ ਜਾਂ ਖੇਤ, ਇਸ ਨੂੰ ਕਰਨਾ ਚਾਹੁੰਦਾ, ਇੱਕ ਬੂਟੇ ਤੋਂ ਲੈ ਕੇ ਕਿੱਲਿਆਂ ਦੇ ਵਿੱਚ ਤਾਂ ਕਰ ਸਕਦਾ। ਬੜੀ ਵਧੀਆ ਤੇ ਬੜੀ ਆਸਾਨ ਜਿਹੀ ਖੇਤੀ ਹੈ, ਆਰਾਮ ਨਾਲ ਪੰਜਾਬ ਦੇ ਹਰ ਕੋਨੇ 'ਚ ਹੋ ਸਕਦੀ ਹੈ। ਪਰ ਅਗਰ ਥੋੜਾ ਜਿਹਾ ਵਾਹਣ ਤੁਹਾਡਾ ਸੈਂਡੀ ਸੋਇਲ ਹੈ, ਯਾਨੀ ਕਿ ਹਲਕਾ ਹੈ, ਉੱਥੇ ਇਹਦੀ ਗਰੋਥ ਵੀ ਜ਼ਿਆਦਾ ਤੇ ਉੱਥੇ ਥੋੜਾ ਝਾੜ ਵੀ ਜ਼ਿਆਦਾ ਦੇਊਗਾ। ਪਰ ਜੇ ਤੁਹਾਡਾ ਵਾਹਣ ਥੋੜਾ ਜਿਹਾ ਡਾਕਰ ਹੈ ਤਾਂ ਉੱਥੇ ਇਹਦੀ ਗਰੋਥ ਘੱਟ ਆਊ ਤੇ ਹੋ ਸਕਦਾ ਐਂਡ ਤੇ ਜਾ ਕੇ ਝਾੜ ਦੇ ਵਿੱਚ ਵੇਰੀਏਸ਼ਨ ਕੋਈ ਦਸ ਵੀਹ ਕਿਲੋ ਪ੍ਰਤੀ ਬੂਟਾ ਇਹ ਦਿਖਾ ਜੇ। ਤਾਂ ਹੁਣ ਇਹਦੀ ਪੂਰੀ ਗੱਲ ਕਰਦੇ ਆਂ, ਕਦੋਂ ਲੱਗਦੀ ਹੈ, ਕੀ ਕੀ ਦਾ ਰੱਖ ਰਖਾਵ ਹੈ, ਕਿੰਨੀਆਂ ਖਾਦਾਂ, ਕਿੰਨਾ ਝਾੜ ਦਿੰਦੀ ਹੈ। ਤਾਂ ਇਹਦੇ ਵਿੱਚ ਅਗਰ ਤੁਸੀਂ ਇਹ ਲਿਆਉਣਾ ਚਾਹੁੰਦੇ ਹੋ, ਸਭ ਤੋਂ ਪਹਿਲਾਂ ਦੇਖੋ ਲਾਉਣ ਦਾ ਆਉਂਦਾ ਦਸੰਬਰ ਦੇ ਮਹੀਨੇ, ਅੱਜ ਅਗਸਤ ਦਾ ਮਹੀਨਾ, ਦਸੰਬਰ ਦੇ ਮਹੀਨੇ ਇਹ ਦਸੰਬਰ ਜਨਵਰੀ ਦੇ ਬੂਟੇ ਲੱਗਦੇ ਔਰ ਬੂਟੇ ਤੁਹਾਨੂੰ ਇਹ ਮਿਲਣਗੇ ਪੀਏਯੂ ਲੁਧਿਆਣਾ ਤੋਂ, ਪੱਥਰਨਾਖ, ਪੰਜਾਬ ਨਾਖ, ਪੰਜਾਬ ਬਿਊਟੀ ਕਰਕੇ ਜਿਹੜੇ ਉੱਥੋਂ ਬੂਟੇ ਤੁਹਾਨੂੰ ਮਿਲ ਜਾਣਗੇ। ਪੱਥਰਨਾਖ ਦਾ ਝਾੜ ਜ਼ਿਆਦਾ ਦੱਸਿਆ ਜਾਂਦਾ, ਇਹਨੂੰ ਜ਼ਿਆਦਾ ਤਰਦੀ ਤਰਜੀਹ ਦਿੱਤੀ ਜਾਂਦੀ ਹੈਗੀ। ਔਰ ਦਸੰਬਰ ਦੇ ਜਨਵਰੀ ਦੇ ਮਹੀਨੇ ਬੂਟੇ ਲੱਗਣਗੇ, ਤਕਰੀਬਨ ਸੌ ਸਵਾ ਸੌ ਦੇ ਘਰਾਂ 'ਚ ਇਹ ਤੁਹਾਨੂੰ ਇੱਕ ਬੂਟਾ ਜਿਹੜਾ ਉੱਥੋਂ ਮਿਲ ਜੇਗਾ। ਦੂਸਰੀ ਗੱਲ ਜੇ ਮੈਂ ਗੱਲ ਕਰਾਂ ਤਾਂ ਕਿੱਲੇ ਦੇ ਵਿੱਚ ਔਸਤਨ ਨੱਬੇ ਬੂਟੇ ਜਿਹੜੇ ਇਹਦੇ ਆ ਇੱਕ ਕਿੱਲੇ 'ਚ ਲੱਗ ਜਾਂਦੇ ਆ। ਔਰ ਜੇ ਮੈਂ ਇਹਦੇ ਰੱਖ ਰਖਾਵ ਦੀ ਗੱਲ ਕਰਾਂ, ਕੋਈ ਬਹੁਤ ਹੀ ਵੱਡਾ ਇਹਦਾ ਰੱਖ ਰਖਾਵ ਨਹੀਂ ਹੈ। ਕੋਈ ਜ਼ਿਆਦਾ ਪਾਣੀ ਲੱਗ ਜੇ ਇਹਨੂੰ ਤਾਂ ਵੀ ਖਤਰਾ ਨਹੀਂ, ਘੱਟ ਪਾਣੀ ਲੱਗ ਜੇ ਤਾਂ ਵੀ ਖਤਰਾ ਨਹੀਂ। ਬਾਕੀ ਬਾਗਬਾਨੀ ਵਿਭਾਗ ਨਾਲ ਗੱਲ ਕਰਕੇ ਤੁਹਾਨੂੰ ਇਹਦੇ ਤੇ ਜਿਹੜੀਆਂ ਸਬਸਿਡੀਆਂ ਨੇ ਚੱਲਦੀਆਂ ਉਹ ਵੀ ਮਿਲ ਜਾਣਗੀਆਂ। ਉਸ ਤੋਂ ਅਗਲੀ ਗੱਲ ਕਰਾਂ ਤਾਂ ਇਹਦੇ 'ਚ ਖਾਦ ਪਾਣੀ ਦਾ ਵੀ ਕੋਈ ਬਹੁਤਾ ਸਿੰਪਲ ਡੀਏਪੀ ਹੈ, ਪੋਟਾਸ਼ ਹੈ, ਜੋ ਵੀ ਹੈ, ਰੂੜੀ ਦੀ ਖਾਦ ਹੈ, ਤਾਂ ਸਿੰਪਲ ਉਹ ਟਾਈਮ ਟੂ ਟਾਈਮ ਹੈ ਜਿਹੜੀ ਦਿੱਤੀ ਜਾਣੀ ਹੈ। ਤੀਜਾ ਜੇ ਮੈਂ ਗੱਲ ਕਰਾਂ ਤਾਂ ਇਹਨੂੰ ਕੀੜੇ ਮਕੌੜੇ ਤੇ ਸੁੰਡੀਆਂ ਦੀ, ਤਾਂ ਕਿਸਾਨ ਵੀਰੋ ਇਹਨੂੰ ਕੋਈ ਵੀ ਜ਼ਿਆਦਾ ਕੀੜਾ ਮਕੌੜਾ ਜਾਂ ਸੁੰਡੀਆਂ ਦਾ ਪ੍ਰਭਾਵ ਨਹੀਂ ਹੈ ਕਿਸੇ ਤਰ੍ਹਾਂ ਦਾ ਕੋਈ ਜ਼ਿਆਦਾ ਇਹਦੇ ਤੇ, ਮਤਲਬ ਕ੍ਰਿਟੀਕਲ ਸਟੇਜ ਇਦਾਂ ਦੀ ਜਾਂ ਕੋਈ ਵਾਇਰਸ ਜਾਂ ਕੋਈ ਕੀੜਾ ਜਾਂ ਕੋਈ ਚਿੱਟਾ ਤੇਲਾ, ਸੁੰਡੀ, ਗੋਬਸ, ਮਤਲਬ ਕੁਝ ਵੀ ਜ਼ਿਆਦਾ ਇਹਦੇ ਤੇ ਨਹੀਂ ਹੈ। ਨਾਰਮਲ ਇਹਦੇ ਤੇ ਜਿਹੜਾ ਅਟੈਕ ਆਉਂਦਾ ਉਹ ਸਿਰਫ ਜਦੋਂ ਤੁਹਾਡਾ ਪੌਦਾ ਫਰੂਟ ਲੈਣ ਲੱਗ ਜੂ ਤਾਂ ਫਰੂਟ ਫਲਾਈ ਦਾ ਅਟੈਕ ਆਊ, ਉਸ ਟਾਈਮ ਤੇ ਤੁਹਾਨੂੰ ਦੋ ਤਿੰਨ ਸਪਰੇਆਂ ਜਾਂ ਫਿਰ ਉਹ ਤੁਹਾਡੇ ਫਰੂਟ ਫਲਾਈ ਦੇ ਟਰੈਪ ਲਗਾਣੇ ਪੈ ਸਕਦੇ ਆ। ਹੁਣ ਜੇ ਮੈਂ ਗੱਲ ਕਰਾਂ ਇਹਦੇ ਝਾੜ ਦੀ, ਤਾਂ ਦੇਖੋ ਚੌਥੇ ਸਾਲ ਔਸਤਨ ਜਿਹੜਾ ਇਹਦਾ ਪੌਦਾ ਝਾੜ ਦੇਣਾ ਸ਼ੁਰੂ ਕਰ ਦਿੰਦਾ। ਚਾਰ ਕੁ ਸਾਲਾਂ ਦਾ ਬੂਟਾ ਝਾੜ ਦੇਣ ਲੱਗ ਜਾਂਦਾ। ਔਰ ਇਹਦੀ ਇੱਕ ਇੱਥੇ ਖੂਬਸੂਰਤੀ ਹੈ ਵੀ ਇਹ ਚਾਰ ਪੰਜ ਸਾਲ ਪਹਿਲੇ ਤੁਸੀਂ ਇਹਦੇ ਨਾਲ ਹੋਰ ਵੀ ਖੇਤੀ ਕਰ ਸਕਦੇ ਹੋ, ਜਾਂ ਤੁਹਾਡੇ ਕੋਈ ਹੋਰ ਬਾਗ ਲੱਗਿਆ ਤਾਂ ਇਹਨੂੰ ਵਿੱਚ ਲਾ ਸਕਦੇ ਹੋ। ਜਿਹੜਾ ਬਾਗ ਅੱਗੇ ਪਲਾਨ ਆ ਤੁਹਾਡਾ ਵੀ ਉਹ ਪੰਜ ਸਾਲਾਂ 'ਚ ਖਤਮ ਹੋਣ ਵਾਲਾ, ਛੇ ਸਾਲਾਂ ਜਾਂ ਦਸ ਸਾਲਾਂ 'ਚ ਵੀ ਖਤਮ ਹੋਣ ਵਾਲਾ, ਤਾਂ ਇਹਦੀ ਖੇਤੀ ਵਿੱਚੇ ਵਿੱਚ ਤੁਸੀਂ ਸਟਾਰਟ ਕਰ ਸਕਦੇ ਹੋ, ਕਿਉਂਕਿ ਇਹਦਾ ਜ਼ਿਆਦਾ ਸ਼ੁਰੂਆਤੀ ਸਾਲਾਂ 'ਚ ਜ਼ਿਆਦਾ ਫੈਲਾਅ ਨਹੀਂ ਹੁੰਦਾ। ਜੇ ਮੈਂ ਗੱਲ ਕਰਾਂ ਇਹਦੀ ਉਮਰ ਦੀ, ਤਾਂ ਇਹ ਦੇਖੋ ਲਾਈਫ ਟਾਈਮ ਹੀ ਦੱਸਿਆ ਜਾ ਰਿਹਾ। ਕਹਿੰਦੇ ਆ ਵੀ ਇਹ ਸੱਠ ਸੱਤਰ ਸਾਲ ਵੀ ਕੱਢ ਜਾਂਦਾ ਬਾਗ, ਤੀਹ ਤੀਹ ਸਾਲ ਦੇ, ਪੱਚੀ ਪੱਚੀ ਸਾਲ ਦੇ ਬਾਗ ਵੀ ਹੈਗੇ ਲੋਕਾਂ ਕੋਲੇ। ਤੇ ਚਾਰਾਂ ਕੁ ਸਾਲਾਂ ਤੋਂ ਫਰੂਟ ਦੇਣਾ ਪੰਜਾਂ ਕੁ ਸਾਲਾਂ ਤੋਂ ਸ਼ੁਰੂ ਕਰਦਾ। ਸ਼ੁਰੂਆਤ ਦੇ ਵਿੱਚ ਚਾਲੀ ਤੋਂ ਸੱਠ ਕਿਲੋ ਪ੍ਰਤੀ ਬੂਟਾ ਜਿਹੜਾ ਇਹਦਾ ਝਾੜ ਪ੍ਰਤੀ ਬੂਟਾ ਹੁੰਦਾ। ਉਸ ਤੋਂ ਬਾਅਦ ਜਿਵੇਂ ਜਿਵੇਂ ਟਾਈਮ ਉਮਰ ਵੱਡੀ ਹੁੰਦੀ ਜਾਂਦੀ ਹੈ, ਤਾਂ ਸੱਤਵੇਂ ਅੱਠਵੇਂ ਸਾਲ 'ਚ ਆ ਕੇ ਇਹ ਕੁਇੰਟਲ ਪਲੱਸ ਬੂਟਾ ਦੇਣ ਲੱਗ ਜਾਂਦਾ, ਤੇ ਪੰਦਰਾਂ ਅਠਾਰਾਂ ਸਾਲਾਂ 'ਚ ਜਾ ਕੇ ਚਾਰ ਪੰਜ ਕੁਇੰਟਲ ਦੀ ਔਸਤਨ ਝਾੜ ਆ ਜਾਂਦੀ ਹੈ। ਤੇ ਜੇ ਰੱਖ ਰਖਾਵ ਤੇ ਤੁਹਾਡਾ ਟਾਈਮ ਸਿਰ ਸਾਰਾ ਸੰਭ ਗਿਆ, ਤਾਂ ਫਿਰ ਤੁਹਾਡਾ ਇਹ ਸੱਤ ਅੱਠ ਕੁਇੰਟਲ ਦਾ ਵੀ ਵਿੱਚ ਦੱਸ ਰਹੇ ਆ ਫਾਰਮਰ ਵੀ ਸੱਤ ਅੱਠ ਕੁਇੰਟਲ ਤੱਕ ਵੀ ਜਿਹੜਾ ਇਹਦਾ ਝਾੜ ਉਹ ਚੱਲ ਜਾਂਦਾ। ਤਾਂ ਮੈਂ ਕਿਸਾਨ ਵੀਰਾਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਘਰ ਖਾਣ ਲਈ ਇਹ ਫਰੂਟ, ਇਸ ਬਾਗਬਾਨੀ ਨੂੰ ਜ਼ਰੂਰ ਅਪਣਾਓ। ਨਹੀਂ ਕਮਰਸ਼ੀਅਲ ਤੌਰ ਤੇ ਕਰਨਾ ਚਾਹੁੰਦੇ ਤਾਂ ਕਿੱਲਾ, ਦੋ ਕਿੱਲੇ, ਚਾਰ ਕਿੱਲੇ ਵੀ ਤੁਸੀਂ ਇਹਦੇ ਲਗਾ ਸਕਦੇ ਹੋ।